ਜਿਹੜੀ ਅੱਜ ਦੀ ਆਪਣੀ ਵੀਡੀਓ ਆ ਨਾ ਸੱਜਣੋ, ਇਹਦੇ ਨਾ ਤੁਹਾਨੂੰ ਜਮਾਂ ਐਨ दूध का दूध ਪਾਣੀ ਕਾ ਪਾਣੀ ਕਰ ਦੇਣਾ ਵੀ ਗਾਵਾਂ 'ਚ ਜ਼ਿਆਦਾ ਫਾਇਦਾ ਕਿ ਮੱਝਾਂ 'ਚ ਜ਼ਿਆਦਾ ਫਾਇਦਾ। ਤੇ ਵੀਡੀਓ ਨਾਲ ਅੰਤ ਤੱਕ ਜੁੜੇ ਰਹੋ ਜੋ। ਆਪਣਾ ਜਿੰਨਾ ਕੁ ਤਜਰਬਾ ਹੁਣ ਤੱਕ ਆਪਾਂ ਕਰਕੇ ਦੇਖਿਆ, ਜਿੰਨੀ ਆਪਾਂ ਨੂੰ ਨੌਲੇਜ ਹੈਗੀ, ਤੁਹਾਨੂੰ ਕੱਲੀ ਕੱਲੀ ਗੱਲ ਖੋਲ ਕੇ ਵਿਸਤਾਰ ਸਹਿਤ ਦੱਸ ਦਿਆਂਗੇ ਵੀ ਕਿਹੜੀ ਚੀਜ਼ 'ਚ ਫਾਇਦਾ, ਕਿਹੜੀ ਚੀਜ਼ ਤੇ ਕੰਮ ਕਰਿਓ ਜੋ ਤੇ ਕਿਵੇਂ ਕਰਿਓ ਜੋ। ਕਈ ਵਾਰੀ ਨਾ ਬੰਦਾ ਹਨੇਰੇ 'ਚ ਹੀ ਤੀਰ ਮਾਰੀ ਜਾਂਦਾ ਰਹਿੰਦਾ ਤੇ ਹਨੇਰੇ 'ਚ ਤੀਰ ਮਾਰੇ ਦਾ ਨਿਸ਼ਾਨੇ ਦਾ ਕੀ ਪਤਾ ਲੱਗਣਾ ਕਿ ਨਹੀਂ ਸਹੀ ਟਿਕਾਣੇ ਤੇ, ਹਨਾ। ਸਭ ਤੋਂ ਪਹਿਲੀ ਤੁਹਾਨੂੰ ਗੱਲ ਦੱਸਾਂ, ਪਹਿਲੀ ਗੱਲ ਤਾਂ ਇਹ ਹੈ ਬਾਈ, ਭਾਵੇਂ ਗਾਵਾਂ ਤੇ ਕਰੋ ਤੇ ਭਾਵੇਂ ਕਰੋ ਕੰਮ ਮੱਝਾਂ ਤੇ, ਪਰ ਇਹਦੇ 'ਚ ਇੱਕ ਗੱਲ ਧਿਆਨ ਨਾਲ ਸੁਣ ਲਓ ਵੀ ਲੇਬਰ ਤੋਂ ਆਸ ਨਾ ਰੱਖਿਓ ਜੋ। ਇਸ ਕੰਮ ਦੇ ਵਿੱਚ ਜੇ ਆਉਣਾ ਨਾ, ਲੇਬਰ ਤੋਂ ਆਸ ਨਾ ਰੱਖਿਓ ਜੋ, ਆਪ ਜਿੰਨਾ ਕੁ ਕਰ ਸਕਦੇ ਆ ਉਸ ਹਿਸਾਬ ਤੇ ਚੱਲਿਓ ਜੋ। ਇਹ ਗੱਲ। ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਵੀ ਗਾਵਾਂ 'ਚ ਫਾਇਦਾ ਕਿ ਮੱਝਾਂ 'ਚ ਫਾਇਦਾ। ਨੰਬਰ 1 ਤੇ ਵੀਰੇ, ਜਿਹੜੀਆਂ ਮੱਝਾਂ ਉਹ ਆਪਣੀ ਇੱਥੋਂ ਦੀ ਬਰੀਡ ਆ, ਜਿਵੇਂ ਮਰਜ਼ੀ ਦਾ ਮੌਸਮ ਹੋਵੇ, ਜਿਵੇਂ ਮਰਜ਼ੀ ਕੁਛ ਮਰਜ਼ੀ ਮੀਂਹ ਆਈ ਜਾਵੇ, ਹਨੇਰੀ ਆਈ ਜਾਵੇ, ਠੰਡ ਆਈ ਜਾਵੇ, ਗਰਮੀ ਆਈ ਜਾਵੇ, ਵੀ ਜਿੰਨਾ ਕੁ ਟੈਂਪਰੇਚਰ ਅਪ ਡਾਊਨ ਇੱਥੇ ਆਪਣੇ ਹੋਣਾ, ਇਹ ਓਨੇ ਦੇ ਵਿੱਚ ਰਹਿਣ ਗਿੱਝੀਆਂ ਵਾਂਗਾਂ। ਪਰ ਜੇ ਗਾਵਾਂ ਦੀ ਗੱਲ ਕਰੀਏ ਤੇ ਗਾਵਾਂ ਜਿਹੜੀ ਹੈਗੀ ਆ, ਜੇ ਦੇਸੀ ਰੱਖੋਗੇ ਉਹਨੇ ਤੁਹਾਡੇ ਪੱਲੇ ਕੁਛ ਨਹੀਂ ਪਾਉਣਾ, ਕਿਉਂਕਿ ਉਹਨੇ ਦੇਣਾ ਵੱਧ ਤੋਂ ਵੱਧ 12-13 ਕਿਲੋ ਦੁੱਧ, ਹਨਾ, ਦੋ ਡੰਗਾਂ ਦਾ, ਹੱਦ ਕੋਈ 15 ਦੇ ਦੂਗੀ, ਤੇ ਉਹਦੇ ਨਾਲ ਤੁਹਾਡੀ ਪੂਰੀ ਨਹੀਂ ਪੈਣੀ। ਪੂਰੀ ਪੈਣੀ ਆ ਘੱਟੋ ਘੱਟ 25 ਲੀਟਰ ਤੋਂ ਤਾਂਹ ਵਾਲੀ ਗਾਂ ਨੇ ਪੂਰੀ ਪਾਉਣੀ। ਤੇ ਜੇ ਉਸ ਹਿਸਾਬ ਤੇ ਚੱਲੋਗੇ ਤਾਂ ਫਿਰ ਉਹ ਜਿਹੜੀ ਵਲੈਤਨ ਗਾਂ ਨੂੰ ਜਦੋਂ ਹੱਥ ਪਾਉਂਗੇ, ਭਾਵੇਂ ਜਰਸੀ ਨੂੰ ਪਾ ਲਓ ਤੇ ਭਾਵੇਂ ਦੀ ਪਾ ਲਓ ਅਮਰੀਕਨ ਨੂੰ, ਤੇ ਉਹਨੂੰ ਉਹ ਗਰਮੀ ਵਾਲੀ ਦਿੱਕਤ ਆ ਜਿਹੜੀ ਉਹ ਆਉਣੀ ਹੀ ਆਉਣੀ ਆ। ਉਹਨੂੰ ਸਿਆਲ 'ਚ ਖੁਸ਼ ਰਹਿਣਗੀਆਂ, ਪੂਰੀਆਂ ਵਧੀਆ ਰਹਿਣਗੀਆਂ, ਪਰ ਗਰਮੀ ਜਾ ਕੇ ਦਿੱਕਤ ਆਊਗੀ। ਪਰ ਇਹ ਨਾ ਮੇਰੀ ਇਸ ਗੱਲ ਤੋਂ ਅੰਦਾਜ਼ਾ ਲਾ ਲਿਓ ਜੇ ਵੀ ਮੈਂ ਗਾਵਾਂ ਦੇ ਪੱਖ ਹੀ ਨਹੀਂ, ਹੁਣ ਤੁਹਾਨੂੰ ਕੱਲੀ ਕੱਲੀ ਗੱਲ ਡਿਟੇਲ ਨਾਲ ਦੱਸੂਗਾ ਗਾਂਹ ਜਾ ਕੇ। ਹੁਣ ਵੀਰੇ ਇਹ ਅਲੱਗ-ਅਲੱਗ ਪਰਿਸਥਿਤੀਆਂ ਤੇ ਡਿਪੈਂਡ ਕਰਦਾ, ਕਿਸੇ ਬੰਦੇ ਲਈ ਮੱਝਾਂ ਬਹੁਤ ਵਧੀਆ, ਕਿਸੇ ਲਈ ਗਾਵਾਂ ਬਹੁਤ ਵਧੀਆ। ਇਹ ਅਲੱਗ-ਅਲੱਗ ਮੈਂ ਸਾਰੀਆਂ ਗੱਲਾਂ ਤੁਹਾਨੂੰ ਦੱਸ ਦੂੰਗਾ, ਬਾਅਦ 'ਚ ਤੁਸੀਂ ਆਪਦੇ ਆਪ ਦਾ ਨਿਚੋੜ ਜਿਹਾ ਕੱਢ ਲਿਓ ਜੇ ਵੀ ਸਾਡੇ ਲਈ ਆਹ ਬਾਈ ਨੇ ਗੱਲਾਂ ਦੱਸੀਆਂ ਤੇ ਸਾਡੇ ਲਈ ਗਾਂ ਬੈਸਟ ਆ ਕਿ ਮੱਝ ਬੈਸਟ ਆ। ਲੇਬਰ ਹੈ ਨਹੀਂ ਗੀ, ਇਕੱਲੇ ਘਰ ਦੇ ਜੀ ਆ ਕੰਮ ਕਰਨ ਵਾਲੇ, ਤਾਂ ਚੁੱਪ ਕਰਕੇ ਗਾਵਾਂ ਰੱਖ ਲਓ। ਵੀ ਘਰ ਦੇ ਜੀ ਵੀ ਥੋੜ੍ਹੇ ਆ ਤਾਂ ਮੰਨ ਕੇ ਚਲੋ ਇਕੱਲਾ ਬੰਦਾ ਹੀ ਆ ਕੰਮ ਕਰਨ ਵਾਲਾ, ਤਾਂ ਚੁੱਪ ਕਰਕੇ ਗਾਵਾਂ ਰੱਖ ਲਓ। ਜੇ ਪੂਰਾ ਪਰਿਵਾਰ, ਸਾਰੇ ਪਰਿਵਾਰ ਦੇ ਜੀ ਸਹਾਇਤਾ ਕਰਨ ਵਾਲੇ ਆ, ਤਾਂ ਚੁੱਪ ਕਰਕੇ ਮੱਝਾਂ ਰੱਖ ਲਓ, ਠੀਕ ਹੈ। ਨੰਬਰ 2 ਤੇ, ਇਹ ਸਾਰੀਆਂ ਕੱਲੀਆਂ ਕੱਲੀਆਂ ਗੱਲਾਂ ਡਿਟੇਲ 'ਚ ਦੱਸੂ ਵੀ ਇਹਦਾ ਕੀ ਕਾਰਨ ਹੈ, ਇਹਦਾ ਕੀ ਕਾਰਨ। ਨੰਬਰ 2 ਤੇ, ਜੇ ਖੁੱਲ੍ਹੀ ਜਗ੍ਹਾ ਹੈਗੀ ਆ, ਪਸ਼ੂਆਂ ਨੂੰ ਖੁੱਲ੍ਹੇ ਛੱਡ ਸਕਦੇ ਹੋ ਤਾਂ ਗਾਵਾਂ ਰੱਖ ਲਓ। ਜੇ ਹਮੇਸ਼ਾ ਲਈ ਆਉਣ ਵਾਲੇ 4-5 ਸਾਲਾਂ ਬਾਅਦ ਵੀ ਪਸ਼ੂਆਂ ਨੂੰ ਬੰਨ੍ਹ ਕੇ ਹੀ ਰੱਖਣਾ ਨਾ ਉਵੇਂ ਦਾ ਉਵੇਂ, ਫੇਰ ਚੁੱਪ ਕਰਕੇ ਮੱਝਾਂ ਰੱਖ ਲਓ। ਇਹਦਾ ਵੀ ਕਾਰਨ ਹੈਗਾ, ਉਹ ਵੀ ਤੁਹਾਨੂੰ ਦੱਸਾਂਗੇ। ਇੱਕ ਗੱਲ ਇਹ ਆ ਵੀਰੇ ਵੀ ਦਿਮਾਗ ਇਹ ਬਿਠਾ ਲਓ, ਨਾ ਗਾਵਾਂ ਮਾੜੀਆਂ, ਨਾ ਮੱਝਾਂ ਮਾੜੀਆਂ, ਨਾ ਗਾਵਾਂ ਚੰਗੀਆਂ, ਨਾ ਮੱਝਾਂ ਚੰਗੀਆਂ, ਹਰੇਕ ਚੀਜ਼ ਦੇ ਆਪੋ ਆਪਣੇ ਫਾਇਦੇ ਆ ਇਹਨਾਂ ਦੇ। ਗਾਵਾਂ ਦੇ ਅਲੱਗ ਫਾਇਦੇ ਆ, ਮੱਝਾਂ ਦੇ ਅਲੱਗ ਫਾਇਦੇ ਆ। ਗਾਂ ਜੇ ਖਰਾਬ ਹੋ ਗਈ, ਰੱਸਾ ਲਾਹੁਣਾ ਪੈ ਜਾਊਗਾ। ਮੱਝ ਜੇ ਖਰਾਬ ਵੀ ਹੋ ਜਾਊਗੀ ਤਾਂ ਵੀ ਜਾਂਦੀ ਜਾਂਦੀ 50-60 ਹਜ਼ਾਰ ਵਟਾ ਕੇ ਜਾਊਗੀ, ਠੀਕ ਆ। ਪਰ ਜੇ ਜਿਹੜੇ ਬੰਦੇ ਨੇ ਘਰਾਂ 'ਚ ਦੁੱਧ ਪਾਉਣਾ ਸਟਾਰਟ ਕਰਨਾ, ਹੁਣ ਦੇਖੋ ਇਹ ਵੀ ਗੱਲ ਸਾਨੂੰ ਧਿਆਨ 'ਚ ਰੱਖਣੀ ਪੈਣੀ ਆ। ਜੇ ਤਾਂ ਤੁਸੀਂ ਘਰਾਂ 'ਚ ਦੁੱਧ ਪਾਉਣ ਤੇ ਕੰਮ ਕਰਨਾ ਤੇ ਬਾਈ ਤੁਹਾਨੂੰ ਦੋਨੇ ਚੀਜ਼ਾਂ ਹੀ ਰੱਖਣੀਆਂ ਪੈਣੀਆਂ, ਨਾ ਤਾਂ ਤੁਹਾਡਾ ਇਕੱਲੀ ਗਾਂ ਨਾਲ ਸਰਨਾ, ਨਾ ਇਕੱਲੀ ਮੱਝ ਨਾਲ ਸਰਨਾ।
ਕੋਈ ਘਰ ਗਾਂ ਵਾਲਾ ਲੈਣ ਵਾਲਾ ਹੋਊਗਾ, ਕੋਈ ਮੱਝ ਵਾਲਾ ਲੈਣ ਵਾਲਾ ਹੋਊਗਾ। ਜੇ ਤੁਸੀਂ ਘਰਾਂ 'ਚ ਦੁੱਧ ਪਾਉਣਾ, ਕਈ ਘਰ ਇਹੋ ਜਿਹੇ ਹੈਗੇ ਆ ਵੀ ਅਗਲਾ 2 ਕਿਲੋ ਗਾਂ ਦਾ ਲੈਂਦਾ, 2 ਕਿਲੋ ਮੱਝ ਦਾ ਲੈਂਦਾ। ਉਹ ਉੱਥੇ ਆ ਕੇ ਫਿਰ ਜਿਹੜੀ ਇਹ ਦਿੱਕਤ ਆਊਗੀ ਤੁਹਾਨੂੰ। ਇਸ ਕਰਕੇ ਵੀ ਉਹਨਾਂ ਨੂੰ ਦੋਨਾਂ ਚੀਜ਼ਾਂ ਮਿਕਸ ਰੱਖਣ ਦੇ ਵਿੱਚ ਫਾਇਦਾ ਹੈਗਾ। ਪਰ ਜਿਹੜੇ ਬੰਦੇ ਨੇ ਡੇਅਰੀ ਤੇ ਹੀ ਇਕੱਲਾ ਦੁੱਧ ਪਾਉਣਾ ਤੇ ਜਿਹੜੀਆਂ ਪਿੰਡਾਂ ਵਾਲੀਆਂ ਆਮ ਆਪਣੀਆਂ ਡੇਅਰੀਆਂ, ਉੱਥੇ ਵੀਰੇ ਦੁੱਧ ਪਾਉਣ ਦਾ ਕੋਈ ਫਾਇਦਾ ਨਹੀਂ ਗਾ, ਕੋਈ ਤੁਕ ਨਹੀਂ, ਤੁਹਾਨੂੰ ਪੰਜੀ ਨਹੀਂ ਬਚਣੀ। ਫੇਰ ਤੁਹਾਨੂੰ ਆਪ ਦਾ ਕੰਮ ਕਰਨਾ ਪਊਗਾ, ਆਪ ਦਾ ਸਪੈਸ਼ਲ ਨੰਬਰ ਲੈਣਾ ਪਊ। ਜਿਹੜੀ ਮਰਜ਼ੀ ਡੇਅਰੀ ਦਾ ਲੈ ਲਿਓ ਜੋ, ਬਾਣੀ ਦਾ ਲੈ ਲਿਓ ਜੋ, ਵੇਰਕਾ ਦਾ ਲੈ ਲਿਓ ਜੋ, ਨੈਸਲੇ ਦਾ ਲੈ ਲਿਓ ਜੋ। ਉੱਥੇ ਸ਼ਰਤ ਕੀ ਹੋਊਗੀ? ਤਕਰੀਬਨ ਬਾ ਤਕਰੀਬਨ ਸਾਰੀਆਂ ਕੰਪਨੀਆਂ ਦੀ ਇੱਕੋ ਜਿਹੀ ਸ਼ਰਤ ਆ ਵੀ ਸਰਦੀਆਂ ਦੇ ਵਿੱਚ ਦੁੱਧ ਦੀ ਜਿਹੜੀ ਪੈਦਾਵਾਰ ਆ ਉਹ 1.5 ਕੁਆਂਟਲ ਤੋਂ ਉੱਪਰ ਉੱਪਰ ਰਹਿਣੀ ਚਾਹੀਦੀ ਹੈ ਐਵਰੇਜ, ਤੇ ਜਿਹੜੀ ਗਰਮੀਆਂ ਦੀ ਆ ਤੇ ਉਹ 1 ਕੁਆਂਟਲ ਰਹਿਣੀ ਚਾਹੀਦੀ ਆ। ਤੇ ਹੁਣ ਰਹੀ ਗੱਲ ਵੀ ਗਾਵਾਂ ਦੀ ਜਾਂ ਮੱਝਾਂ ਦੀ, ਇਹ ਤੁਸੀਂ ਆਪੇ ਹੀ ਸੋਚਣਾ ਵੀ ਕਿਹੜੀ ਚੀਜ਼ ਤੁਹਾਨੂੰ ਫਿੱਟ ਬੈਠਦੀ ਆ। ਮੱਝਾਂ ਦੇ ਵਿੱਚ ਕੀ ਆ, ਥੋੜ੍ਹੀ ਜਿਹੀ ਜਿਹੜੀ ਵੀ ਬਰੀਡਿੰਗ ਆ ਨਾ, ਉਹ ਬਹੁਤ ਲੇਟ ਆਉਂਦੀ ਹੈ ਬਰੀਡ ਦੁੱਧ ਤੇ। ਇਸ ਚੀਜ਼ ਦਾ ਹੈਗਾ ਵੀ ਜੇ ਤੁਸੀਂ ਪੂਰੀ ਸਾਂਭ ਸੰਭਾਲ ਵੀ ਕਰੋਗੇ ਨਾ, ਫਿਰ ਵੀ ਸਾਲ ਦਾ ਫਰਕ ਪੈ ਜਾਊਗਾ। 5-6 ਮਹੀਨੇ ਵੈਸੇ ਕੱਟੀ ਤਿਆਰ ਹੋਣ ਤੇ ਵੱਧ ਲੈ ਜੂਗੀ, ਮਹੀਨਾ ਉਹਨੇ ਇੱਕ ਵੈਸੇ ਲੇਟ ਸੂਣਾ ਹਨਾ, ਤੇ ਇਹ ਚੱਕਰ ਹੈਗਾ। ਤੇ ਪਰ ਜੇ ਤੁਸੀਂ ਮੱਝਾਂ ਲੈ ਕੇ ਆਉਣੀਆਂ, ਜੇ ਤੁਸੀਂ ਮੱਝਾਂ ਤੇ ਕੰਮ ਕਰਨਾ, ਤੁਸੀਂ ਬੰਨ੍ਹ ਕੇ ਹੀ ਰੱਖਣਾ ਉਹਨਾਂ ਨੂੰ ਕਿੱਲਿਆਂ ਤੇ, ਖੁੱਲ੍ਹੀ ਛੱਡਣ ਲਈ ਜਗ੍ਹਾ ਨਹੀਂ ਹੈਗੀ, ਘਰ ਦੇ ਪੂਰੇ ਜੀ ਸਾਰੇ ਐਕਟਿਵ ਆ, ਸਾਰੇ ਕੰਮ ਕਰਨ ਲਈ ਤਿਆਰ ਆ, ਤਾਂ ਮੱਝਾਂ ਲੈ ਆਓ, ਮੱਝਾਂ ਲਿਆਓ। ਪਰ ਮੱਝ ਭਾਵੇਂ ਇੱਕ ਲੈ ਕੇ ਆਓ, ਭਾਵੇਂ ਦੀ ਦੋ ਲੈ ਕੇ ਆਓ, ਭਾਵੇਂ ਦੀ ਤਿੰਨ ਲੈ ਕੇ ਆਓ, ਘੱਟੋ ਘੱਟ ਵੀ ਘੱਟੋ ਘੱਟ ਜਿਹੜੀ ਥੱਲੇ ਪਹਿਲੇ ਸੂਏ ਦਾ 14 ਲੀਟਰ ਦੁੱਧ ਹੋਵੇ, ਉਹ ਮੱਝ ਲੈ ਕੇ ਆਉਣੀ। ਇਦੂੰ ਘੱਟ ਵਾਲੀ ਮੱਝ ਨਹੀਂ ਘਰੇ ਵਾੜਨੀ ਗੀ। ਜੇ ਇਦੂੰ ਘੱਟ ਵਾਲੀ ਘਰੇ ਖੜ੍ਹੀ ਹੈ ਤਾਂ ਉਹਨੂੰ ਵੇਚ ਦਿਓ, ਵੇਚ ਕੇ ਤੇ ਜ਼ਿਆਦਾ ਦੁੱਧ ਵਾਲੀ ਲਿਆਓ। ਤੇ ਕਿਉਂਕਿ ਵੀਰੇ ਜੇ ਤੁਸੀਂ ਮੱਝਾਂ ਕੰਨੀ ਉਡੀਕਦੇ ਰਹੋਗੇ ਨਾ ਵੀ ਅਸੀਂ ਘਰੇ ਬਰੀਡ ਤਿਆਰ ਕਰ ਲਾਂਗੇ, ਘਰੇ ਮੱਝਾਂ ਦੇ ਵਿੱਚ ਇੰਪਰੂਵਮੈਂਟ ਆ ਜਿਹੜੀ ਬਹੁਤ ਔਖੀ ਹੁੰਦੀ ਆ, ਵੀ ਵੱਧ ਤੋਂ ਵੱਧ 2 ਕੁ ਲੀਟਰ ਦਾ ਹੀ ਫਰਕ ਪੈਂਦਾ ਹੁੰਦਾ। ਜੇ ਪੂਰਾ ਚੰਗਾ 10 ਕਿੱਲੋ ਵਾਲੀ ਮੱਝ ਦੇ ਪੂਰਾ ਵਧੀਆ ਟੀਕਾ ਭਰਾ ਦਿਓਗੇ ਨਾ, ਤੇ ਤਾਂ ਵੀ ਉਹਦਾ ਜਿਹੜਾ ਰਿਜ਼ਲਟ ਆਉਣਾ ਉਹ ਹੱਦ ਉਹਦੀ ਜਿਹੜੀ ਝੋਟੀ ਹੋਊਗੀ ਗਾਂਹ, ਉਹ ਮੰਨ ਕੇ ਚਲੋ 2, 2.5, 3 ਸਾਲਾਂ ਬਾਅਦ ਜਿੰਨੇ ਉਹ ਤੁਹਾਡੀ ਸੇਵਾ ਤੇ ਜਿੰਨੇ ਟਾਈਮ ਬਾਅਦ ਵੀ ਸੂ ਪਈ, ਤੇ ਉਹ ਕੀ ਆ, ਜੇ ਮਾਂ 10 ਲੀਟਰ ਦਿੰਦੀ ਸੀ, ਉਹ ਵੱਧ ਤੋਂ ਵੱਧ 12 ਜਾਂ 13 ਕਿੱਲੋ ਦੇ ਦੂਗੀ। ਮੱਝ ਹਮੇਸ਼ਾ ਟੌਪ ਦੇ ਦੁੱਧ ਵਾਲੀ, ਜਿੰਨੀ ਵੱਧ ਤੋਂ ਵੱਧ ਲਿਆ ਸਕਦੇ ਹੋ ਉਨੇ ਵਾਲੀ ਲੈ ਕੇ ਆਉਣੀ ਆ। ਤੇ ਗਾਂ ਜਦੋਂ ਨਵੀਂ ਰੱਖਣੀ ਗਾਂ, ਜੇ ਖੁੱਲ੍ਹੀਆਂ ਨਹੀਂ ਛੱਡੀਆਂ, ਕਿੱਲਿਆਂ ਤੇ ਬੰਨ੍ਹ ਕੇ ਰੱਖਣੀਆਂ, ਤੇ ਬਾਈ 25 ਲੀਟਰ ਤੋਂ ਤਾਂਹ ਵਾਲੀ ਗਾਂ ਨੂੰ ਭੁੱਲ ਕੇ ਵੀ ਹੱਥ ਨਾ ਪਾ ਬੈਠੇ ਜੋ, ਘਾਟੇ ਖਾਓਗੇ ਬਹੁਤ ਜ਼ਿਆਦੇ। ਅਸੀਂ ਵੀ ਖਾਧੇ ਆ, ਜਦੋਂ ਸ਼ੁਰੂ ਕੀਤਾ ਸੀ ਕੰਮ, ਅਸੀਂ ਵੀ ਭੱਜ ਕੇ ਤਕੜੀਆਂ ਨੂੰ ਪੈ ਗਏ ਸੀ। ਗਾਂ ਵੀਰੇ ਜਦੋਂ 25 ਲੀਟਰ ਤੋਂ ਤਾਂਹ ਟੱਪ ਗਈ, ਜੇ ਤਾਂ ਲਿਆ ਕੇ ਉਹਨੂੰ ਖੁੱਲ੍ਹੀ ਛੱਡੋਗੇ, ਉਹਦੇ ਵਾਸਤੇ ਚਾਰ ਦਾ ਪ੍ਰਬੰਧ ਹੈਗਾ, ਸਾਰੇ ਪ੍ਰੋਪਰ ਪ੍ਰਬੰਧ ਹੈਗੇ ਆ, ਤਾਂ ਠੀਕ ਆ। ਜੇ ਉਹਨੂੰ ਲਿਆ ਕੇ ਕਿੱਲੇ ਤੇ ਬੰਨ੍ਹਤਾ ਤੁਸੀਂ, ਗਾਂ ਨਹੀਂ ਬਚਦੀ ਤੁਹਾਡੇ ਤੋਂ, ਭਾਵੇਂ ਦੀ ਕੋਰੇ ਕਾਗਜ਼ ਤੇ ਲਿਖਵਾ ਕੇ ਲੈ ਲਓ ਮੇਰੇ ਤੋਂ ਇਹ ਗੱਲ।
ਗਾਂ ਨੇ ਨਹੀਂ ਬਚਣਾ ਫਿਰ। ਤੇ ਗਾਵਾਂ ਦੇ ਵਿੱਚ ਇਹ ਹੈਗਾ ਵੀ ਜੇ ਮੰਨ ਕੇ ਚਲੋ ਤੁਸੀਂ 20-20 ਕਿਲੋ ਵਾਲੀਆਂ ਗਾਵਾਂ ਤੋਂ ਸ਼ੁਰੂ ਕਰ ਲਿਆ ਨਾ ਕੰਮ, ਤੇ ਉਹਨਾਂ ਦੇ ਸੈਕਸਡ ਸੀਮਨ ਭਰਾ ਦਿਓਗੇ ਵੱਛੀਆਂ ਵਾਲਾ, ਤੇ ਉਹਦੀ ਜਿਹੜੀ ਵੱਛੀ ਹੋਊਗੀ ਗਾਂ, ਉਹ ਜੇ ਪੂਰਾ ਟੌਪ ਦਾ ਸੀਮਨ ਭਰਾ ਦਿਓਗੇ ਨਾ, 30 ਕਿਲੋ ਦੁੱਧ ਵਾਲੀ ਘੱਟੋ ਘੱਟ ਵੀ 30 ਵਾਲੀ ਆਊਗੀ ਅਗਲੀ ਵੱਛੀ ਜਿਹੜੀ ਆਊਗੀ ਉਹਦੀ। ਤੇ ਉਹ ਜਿਹੜੀ ਵੱਛੀ ਹੋਊਗੀ ਤੇ 2 ਤੋਂ 2.25 ਸਾਲਾਂ ਦੇ ਅੰਦਰ ਅੰਦਰ ਸੂ ਪਊਗੀ, ਠੀਕ ਆ। ਪਰ ਗਾਵਾਂ ਦਾ ਫਾਇਦਾ ਤਾਂ ਹੈਗਾ ਵੀ ਜੇ ਤੁਹਾਡੇ ਕੋਲੇ, ਕਿਉਂਕਿ ਗਾਵਾਂ ਪਤਾ ਕੀ ਗੱਲ ਆ, ਲੇਬਰ ਦੀ ਬਹੁਤ ਬਚਤ ਕਰਦੀਆਂ ਗਾਵਾਂ। ਮੱਝਾਂ ਦੇ ਵਿੱਚ ਤਾਂ ਜੇ ਪੂਰਾ ਪਰਿਵਾਰ ਕੰਮ ਕਰਨ ਵਾਲਾ, ਗਾਵਾਂ ਲੇਬਰ ਦੀ ਹੱਦੋਂ ਵੱਧ ਬਚਤ ਕਰਦੀਆਂ। ਕਿਵੇਂ? ਇੱਕ ਤਾਂ ਅਸੀਂ ਮਸ਼ੀਨ ਨਾਲ ਚਵਾਈ ਕਰ ਸਕਦੇ ਇਹਨਾਂ ਦੀ, ਇੱਕ ਇਹਨਾਂ ਦੇ ਉੱਤੇ ਫੁਹਾਰੇ ਲੱਗ ਜਾਣਗੇ, ਤੁਹਾਨੂੰ ਇੰਨਾ ਕੋਈ ਨਵ੍ਹਾਉਣ ਧਵਾਉਣ ਦੀ ਬਾਹਲੀ ਜ਼ਰੂਰਤ ਨਹੀਂ ਪੈਣੀ, ਫੁਹਾਰੇ ਆਪੇ ਚੱਲੀ ਜਾਇਆ ਕਰਨਗੇ ਗਰਮੀਆਂ ਦੇ ਮਹੀਨਿਆਂ 'ਚ। ਬਸ ਤੁਸੀਂ ਆਰਾਮ ਨਾਲ ਪਾਣੀ ਦਾ ਉਹਨਾਂ ਵਾਸਤੇ ਖੁੱਲ੍ਹਾ ਪ੍ਰਬੰਧ ਕਰ ਸਕਦੇ ਹੋ ਨੇੜੇ, ਜੇ ਹੋ ਸਕਦਾ ਤਾਂ। ਵੀ ਗਾਵਾਂ ਦਾ ਕਹਿਣ ਤੋਂ ਭਾਵ ਵੀ ਸਾਰਾ ਕੰਮ ਲੇਬਰ ਤੋਂ ਹਟ ਕੇ ਹੋ ਸਕਦਾ, ਪਰ ਮੱਝਾਂ ਜਿਹੜੀਆਂ ਧਾਰਾਂ ਤੁਹਾਨੂੰ ਹੱਥੀਂ ਕੱਢਣੀਆਂ ਪੈਣਗੀਆਂ, ਹੱਥੀਂ ਉਹਨਾਂ ਨੂੰ ਤੁਹਾਨੂੰ ਨਵ੍ਹਾਉਣਾ ਪਊਗਾ। ਮੱਝ ਦੇ ਚਾਹੇ ਕੰਪਨੀਆਂ ਕਹੀ ਵੀ ਜਾਂਦੀਆਂ ਵੀ ਮੱਝਾਂ ਚੋਣ ਵਾਲੀਆਂ ਵੀ ਆ ਗਈਆਂ ਮਸ਼ੀਨਾਂ, ਮੱਝ ਦਾ ਵੀ ਪੱਟ ਕੇ ਜੁਗਾੜਮੈਂਟ ਸਾਰਾ ਪਰੇ ਮਾਰੂਗੀ ਤੇ ਉਹ ਮਸ਼ੀਨ ਵੀ ਬਣਾ ਲਓਗੇ, ਐਵੇਂ ਪੰਗਾ ਵੀ ਨਾ ਆਪਦਾ ਲੈ ਲਿਓ ਜੋ, ਠੀਕ ਆ। ਤੇ ਗਾਵਾਂ ਦਾ ਬਸ ਇਹੀ ਫਾਇਦਾ ਹੈਗਾ ਵੀ ਜਿਹੜੇ ਬੰਦੇ ਨੇ ਜੇ ਆਪਦਾ ਘਰਾਂ 'ਚ ਤੁਸੀਂ ਦੁੱਧ ਨਹੀਂ ਪਾ ਸਕਦੇ ਨਾ, ਫੇਰ ਮੱਝਾਂ ਤੇ ਗਾਵਾਂ ਗੂਵਾਂ ਰੱਖਣ ਦਾ ਕੋਈ ਫਾਇਦਾ ਨਹੀਂ। ਫਿਰ ਚੁੱਪ ਕਰਕੇ ਇਕੱਲੀਆਂ ਗਾਵਾਂ ਰੱਖ ਲਓ ਤੇ ਆਪਦਾ ਸਪੈਸ਼ਲ ਨੰਬਰ ਲੈ ਲਓ ਡੇਅਰੀ ਦਾ ਤੇ ਗਰਮੀ 'ਚ ਕੰਮ ਸ਼ੁਰੂ ਕਰ ਲਓ ਵੀ ਹਿਸਾਬ ਜਿਹਦੀਆਂ ਗਾਵਾਂ ਲੈ ਕੇ ਆਓ 20 ਤੋਂ 25 ਕੁ ਕਿੱਲੋ ਵਾਲੀਆਂ, ਤੇ ਉਹਨਾਂ ਨਾਲ ਆਪਦਾ ਗੱਡਾ ਆ ਤੁਹਾਡਾ ਰਿੜ ਪਊਗਾ। ਫਿਰ ਅਗਲੀ ਜਿਹੜੀ ਬਰੀਡ ਆ ਉਹ ਤੁਹਾਡੇ ਕੋਲੇ ਆ ਜੂਗੀ 25, 30, 35 ਲੀਟਰ ਵਾਲੀ ਆ ਜੂਗੀ। ਜੋ ਉਹਨੂੰ ਉਦੋਂ ਗਾਂਹ ਵਾਲੀ ਆਊਗੀ, ਉਦੋਂ ਪਰਮਾਤਮਾ ਸੁੱਖ ਰੱਖੇ ਵੀ ਜੇ ਤੁਹਾਡੇ ਕੋਲੇ ਘਰੇ ਜਗ੍ਹਾ ਖੁੱਲ੍ਹੀ ਨਾ ਵੀ ਹੋਊਗੀ ਤੇ ਤੁਸੀਂ ਆਪਦਾ ਖੇਤ 'ਚ ਫਾਰਮ ਆ ਜਿਹੜਾ ਸ਼ਿਫਟ ਕਰ ਲਓਗੇ। ਤੇ ਸੋ ਇਹ ਸੀਗਾ ਵੀਰੇ। ਬਾਕੀ ਹੁਣ ਮੈਂ ਜਿੰਨੀਆਂ ਗੱਲਾਂ ਦੱਸਤੀਆਂ, ਇਹ ਸਾਰੀਆਂ ਦਾ ਤੁਸੀਂ ਨਿਚੋੜ ਕੱਢ ਲਿਓ ਜੋ ਵੀ ਤੁਹਾਨੂੰ ਗਾਵਾਂ 'ਚ ਜ਼ਿਆਦਾ ਫਾਇਦਾ ਰਹੂਗਾ ਕਿ ਮੱਝਾਂ 'ਚ। ਤੇ ਬਾਕੀ ਮੱਝ ਆ ਜਿਹੜੀ 10 ਕਿੱਲੋ ਵਾਲੀ ਤੇ ਗਾਂ 16 ਕਿੱਲੋ ਦੁੱਧ ਵਾਲੀ ਇੱਕ ਬਰਾਬਰ ਪੈਸੇ ਵਟਾਉਂਦੀ ਹੈ ਜੇ ਉਹਨਾਂ ਦੇ ਪੈਸੇ ਦੀ, ਕਿਉਂਕਿ ਮੇਨ ਕਮਾਈ ਜਿਹੜੀ ਦੁੱਧ ਤੋਂ ਆਉਣੀ ਵੀਰੇ, ਦੁੱਧ ਨੇ ਖਰਚੇ ਚੱਕਣੇ ਆ। ਤੇ ਜੇ ਤੁਸੀਂ ਬਰੀਡ 'ਤੇ ਵੀ ਕੰਮ ਕਰੋਗੇ, ਉਹਦੇ ਵੀ ਤੁਹਾਨੂੰ ਖਰਚੇ ਪੈਣੇ ਆ ਕੇਰਾਂ ਤਾਂ ਇੱਕ ਵਾਰੀ ਪੱਲਿਓਂ। ਕਟੜੂ ਵਛੜੂ ਜਿਹੜੇ ਪਾਲੋਗੇ, ਹੋ ਸਕਦਾ ਉਹ ਤੁਹਾਨੂੰ ਇੱਕ ਲਿਆਂਦੀ ਗਾਂ ਨਾਲੋਂ ਜਾਂ ਲਿਆਂਦੀ ਮੱਝ ਨਾਲੋਂ ਮਹਿੰਗੀ ਪੈ ਜੇ, ਜੇ ਉਹਨੂੰ ਬਣ ਕੇ ਤਿਆਰ ਹੋਣੀ। ਪਰ ਜਿੱਦਣ ਤੁਹਾਡੀ ਆਪਦੀ ਬਰੀਡ ਆ ਗਈ ਦੁੱਧ 'ਤੇ, ਉਦੋਂ ਬਾਅਦ ਨੇਰੀਆਂ ਠਾ ਦਿਓਗੇ। ਉਦੋਂ ਤੱਕ ਸਬਰ ਕਰਕੇ ਰੱਖੇ ਜੋ। ਤੇ ਜਿਹੜਾ ਬੰਦਾ ਵੀ ਇਸ ਕੰਮ ਦੇ ਵਿੱਚ ਆਉਣਾ ਚਾਹੁੰਦਾ, ਘੱਟੋ ਘੱਟ 3 ਸਾਲਾਂ ਤੱਕ ਤਾਂ ਤੁਹਾਨੂੰ ਘਾਟੇ ਹੀ ਠੁੱਕਣਗੇ ਬਾਈ ਬਹੁਤ ਜ਼ਿਆਦਾ। ਤੇ 3 ਸਾਲਾਂ ਤੋਂ ਬਾਅਦ ਤੁਹਾਡੀ ਬਰਾਬਰਤਾ ਰਹਿਣ ਲੱਗ ਪਊਗੀ ਤੇ 5 ਸਾਲਾਂ ਬਾਅਦ ਜਿਹੜੀ ਕਮਾਈ ਹੋਣੀ ਸ਼ੁਰੂ ਹੋਣੀ ਆ। ਤੇ ਉਦੋਂ ਤੱਕ ਜੇ ਸਬਰ ਰੱਖ ਸਕਦੇ ਹੋ 5 ਸਾਲਾਂ ਤੱਕ ਦਾ, ਤੇ ਕੰਮ ਕਰ ਲਓ, ਭਾਵੇਂ ਮੱਝਾਂ 'ਤੇ ਕਰ ਲਓ, ਭਾਵੇਂ ਦੀ ਗਾਵਾਂ 'ਤੇ ਕਰ ਲਓ। ਬਸ ਇੰਨਾ ਖਿਆਲ ਰੱਖਿਓ ਜੇ ਵੀ ਜੇ ਗਾਵਾਂ 'ਤੇ ਕਰਨਾ ਤਾਂ ਜ਼ਿਆਦਾ ਦੁੱਧ ਵਾਲੀਆਂ ਰੱਖਣੀਆਂ ਹੀ ਪੈਣੀਆਂ।
ਤੇ ਉਹਨਾਂ ਬਿਨਾਂ ਸਰਨਾ ਨਹੀਂ ਗਾ। ਤੇ ਜੇ ਗਾਵਾਂ ਜ਼ਿਆਦਾ ਦੁੱਧ ਵਾਲੀਆਂ ਰੱਖੋਗੇ ਤਾਂ ਉਹਨਾਂ ਲਈ ਪ੍ਰਬੰਧ ਉਹੋ ਜਿਹੇ ਹੋਣੇ ਚਾਹੀਦੇ, ਨਹੀਂ ਤਾਂ ਇਨ ਫਿਊਚਰ ਕਰਨ ਲਈ ਤੁਹਾਡੇ ਕੋਲੇ ਜਗ੍ਹਾ ਵਗੈਰਾ ਸਾਰਾ ਕੁਝ ਹੋਣਾ ਚਾਹੀਦਾ, ਕਿਉਂਕਿ ਜੇ 30 ਲੀਟਰ ਤੋਂ ਗਾਂ ਟੱਪ ਗਈ ਤੇ ਉਹਨੂੰ ਮੱਕੀ ਦਾ ਅਚਾਰ ਪੈਣਾ ਜ਼ਰੂਰੀ ਆ। ਤੁਹਾਡੇ ਕੋਲੇ ਮੱਕੀ ਵਾਲਾ ਵਾਹਣ ਵੀ ਹੋਣਾ ਚਾਹੀਦਾ। ਜੇ 30 ਲੀਟਰ ਤੋਂ ਗਾਂ ਟੱਪ ਗਈ ਤੇ ਉਹ ਖੁੱਲ੍ਹੀ ਛੱਡੀ ਹੋਣੀ ਵੀ ਜ਼ਰੂਰੀ ਆ। ਹੁਣ ਜਿਵੇਂ ਆਪਣੇ ਕੋਲੇ ਆ, ਹਲੇ ਤੱਕ ਆਪਣੇ ਕੋਲੇ ਜਿਹੜੀਆਂ 30-35 ਲੀਟਰ ਵਾਲੀਆਂ ਵੱਛੀਆਂ, ਹਲੇ ਤੱਕ ਆਪਣੇ ਕੋਲੇ 25 ਲੀਟਰ ਤੱਕ ਵਾਲੀਆਂ ਗਾਵਾਂ ਹੈਗੀਆਂ, ਜਿਹੜੀਆਂ ਨੂੰ ਚਲੋ ਆਪਾਂ ਮੈਨੇਜ ਕਰੀ ਜਾਂਦੇ ਹਾਂ। ਜਿਹੜਾ ਅਗਲਾ ਸੂਆ ਆਪਣਾ ਆਉਣਾ ਉਹ 35 ਕੁ ਲੀਟਰ ਦੇ ਲਗਭਗ ਆਊਗਾ। ਚਲੋ ਥੋੜ੍ਹਾ ਜਿਹਾ ਨਾ ਚੱਲ ਜਾਂਦੀਆਂ ਬਾਅਦ 'ਚ, ਜਿਹੜੀਆਂ ਤੁਹਾਡੀਆਂ ਘਰ ਦੀਆਂ ਜੰਮੀਆਂ ਪਲੀਆਂ ਵੱਛੀਆਂ ਹੋਣਗੀਆਂ ਉਹ ਚੱਲ ਸਕਦੀਆਂ, ਉਹ ਇਉਂ ਵੀ ਉਹ ਉਸ ਇਨਵਾਇਰਮੈਂਟ 'ਚ ਹੀ ਸ਼ੁਰੂ ਤੋਂ ਲੈ ਕੇ ਪਲੀਆਂ ਹੋਣਗੀਆਂ ਤੇ ਉਹਨਾਂ ਨੂੰ ਐਡੀ ਬਾਹਲੀ ਦਿੱਕਤ ਨਹੀਂ ਆਉਂਦੀ ਗਰਮੀ ਗੁਰਮੀ ਦੀ। ਪਰ ਜੇ ਤੁਸੀਂ ਮੁੱਲ ਲੈ ਕੇ ਆਉਂਗੇ ਨਾ ਗਾਂ ਜ਼ਿਆਦਾ ਦੁੱਧ ਵਾਲੀ, ਵੀ 25 ਲੀਟਰ ਤੋਂ ਤਾਂਹ ਵਾਲੀ ਨੂੰ ਹੱਥ ਪਾ ਲਿਆ, ਕਿਸੇ ਤੋਂ ਮੁੱਲ ਲਿਆਂਦੀ, ਭਾਵੇਂ ਅਗਲੇ ਦੀ ਯਾਰ ਕਿੱਲੇ ਤੇ ਬੱਝੀ ਖੜ੍ਹੀ ਹੈ, ਪਰ ਤੁਹਾਡੇ ਘਰੇ ਆ ਕੇ ਬਾਈ ਵੱਜਦੀ ਨਹੀਂ ਉਹ। ਇਹ ਆਪਣੇ ਤੱਤ ਕੱਢੇ ਵੇ ਆ, ਐਵੇਂ ਕਿਸੇ ਦੇ ਮਗਰ ਲੱਗ ਕੇ ਦਲਾਲਾਂ ਦਲੂਲਾਂ ਦੇ ਜਾਂ ਵਪਾਰੀਆਂ ਦੇ ਐਵੇਂ ਮਹਿੰਗੀ ਗਾਂ ਨੂੰ ਹੱਥ ਨਾ ਪਾ ਲਿਓ ਜੇ। ਵੱਧ ਤੋਂ ਵੱਧ 25 ਲੀਟਰ ਵਾਲੀ ਗਾਂ ਤੇ ਮੱਝ ਜੇ ਤੁਸੀਂ 20 ਕਿੱਲੋ ਵਾਲੀ ਵੀ ਲੈ ਆਉਂਗੇ ਨਾ, ਤੇ ਵੀ ਜਿੰਨੀ ਵੱਧ ਤੋਂ ਵੱਧ ਦੁੱਧ ਵਾਲੀ ਲਿਆ ਸਕਦੇ, ਮੱਝ ਤਾਂ ਉਨੇ ਵਾਲੀ ਲਿਆਉਣੀ ਲਿਆਉਣੀ ਆ ਨਾ ਪਹਿਲੀਆਂ 'ਚ। ਤੇ ਗਾਂ ਸਿਰਾ 15 ਤੋਂ ਘੱਟ ਵਾਲੀ ਖਰੀਦਣੀ ਨਹੀਂ ਤੇ ਨਾ 25 ਤੋਂ ਟੱਪਣਾ, 10 ਲੀਟਰ ਦੇ ਇਹਦੇ ਵਿੱਚ ਵਿੱਚ ਜੇ ਗਾਂ ਖਰੀਦਿਓ ਜੋ। ਬਹੁਤ ਬਹੁਤ ਧੰਨਵਾਦ। ਤੇ ਜੇ ਵੀਡੀਓ ਚੰਗੀ ਲੱਗੀ ਆ ਤੇ ਅੱਗੇ ਤੋਂ ਅੱਗੇ ਵੀ ਸ਼ੇਅਰ ਕਰਿਓ। ਤੇ ਬਾਕੀ ਵੀਰੇ ਆਪਾਂ ਇਸ ਰਿਲੇਟਡ ਹੀ ਆਪਣੀਆਂ ਜ਼ਿਆਦਾਤਰ ਵੀਡੀਓ ਆਉਂਦੀਆਂ ਤੇ ਹੋਰ ਵੀ ਇਨਫੋਰਮੇਸ਼ਨ ਵੀਡੀਓ ਪਾਉਂਦੇ ਰਹਿੰਦੇ ਆ ਆਪਣੇ ਚੈਨਲ ਦੇ ਉੱਤੇ। ਤੇ ਜਿਹੜੇ ਵੀਰ ਨਵੇਂ ਆਏ ਆ, ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ ਜਾਣਕਾਰੀ ਕਿਵੇਂ ਲੱਗੀ, ਤੇ ਨਾਲੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੋ, ਭੁੱਲਿਓ ਜੇ ਨਾ। ਬਹੁਤ ਬਹੁਤ ਤੁਹਾਡਾ ਧੰਨਵਾਦ।